ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਹਿਰ ਪਾਤੜਾਂ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਅੱਜ ਇੱਕ ਕਿਰਤੀ ਮਿਹਨਤੀ ਬੰਦੇ ਨਾਲ, ਜਿਹਨੇ ਜ਼ਿਮੀਂਦਾਰ ਪਰਿਵਾਰ 'ਚ ਜ਼ੀਰੋ ਤੋਂ ਲੈਵਲ ਤੋਂ ਉੱਠ ਕੇ ਬਾਈ ਨੇ ਪਹਿਲਾਂ 6 ਸਾਲ ਮਲੇਸ਼ੀਆ ਚ ਲਾਏ ਨੇ ਤੇ ਉਹ ਤੋਂ ਬਾਅਦ ਆਉਣ ਤੋਂ ਬਾਅਦ ਹੁਣ ਆਪਣੇ ਸ਼ਹਿਰ ਪਾਤੜਾਂ ਦੇ ਵਿੱਚ ਵਾਸ਼ਿੰਗ ਦਾ ਕੰਮ ਸਟਾਰਟ ਕੀਤਾ ਬਾਈ ਨੇ। ਤੇ ਆਪਾਂ ਬਾਈ ਨਾਲ ਥੋੜ੍ਹੀ ਗੱਲ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਬਹੁਤ ਵਧੀਆ।
ਤੇ ਨਾਮ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਬਾਈ ਜੀ।
ਗੁਰਪ੍ਰੀਤ ਸਿੰਘ, ਪਿੰਡ ਖਾਂਗ।
ਪਿੰਡ ਖਾਂਗ।
ਤੇ ਆਪਣੀ ਪਹਿਲਾਂ ਤਾਂ ਲੋਕੇਸ਼ਨ ਦੱਸ ਦਿਓ, ਆਪਾਂ ਕਿੱਥੇ ਖੜ੍ਹੇ ਹਾਂ।
ਆਪਾਂ ਵੀਰ ਜੀ ਜਾਖਲ ਰੋਡ ਹੈ, ਜੋ ਜਾਖਲ ਰੋਡ ਪਾਤੜਾਂ, ਤੇ ਇੱਥੇ ਆਪਣਾ ਸਰਵਿਸ ਸਟੇਸ਼ਨ ਹੈ। ਜੋ ਆਪਣੇ ਪਿੰਡ ਵੱਲੋਂ ਜਾਂਦੇ, ਪਿੰਡ ਖਾਂਗ ਵੱਲ ਨੂੰ ਜਾਂਦੇ ਹੋਏ ਪਾਤੜਾਂ ਨੂੰ ਆਉਂਦੇ ਖੱਬੀ ਸਾਈਡ ਹੈ।
ਇਹ ਜਦੋਂ ਆਪਾਂ ਜਾਖਲ ਤੋਂ ਆਉਂਦੇ ਹਾਂ, ਜਿਹੜਾ ਸਟੇਟ ਬੈਂਕ ਹੈ ਵੱਡਾ, ਉਹ ਤੋਂ ਤਿੰਨ ਦੁਕਾਨਾਂ ਪਹਿਲਾਂ ਹੈ, ਠੀਕ ਹੈ ਨਾ? ਤੇ ਜਦੋਂ ਸ਼ਹਿਰ ਆਪਣਾ ਪਾਤੜਾਂ ਤੋਂ ਆਪਾਂ ਜਾਖਲ ਨੂੰ ਜਾਂਦੇ ਹਾਂ, ਉਹਦੇ ਰੋਡ ਦੇ ਉੱਪਰ ਹੈ। ਤੇ ਬਾਈ ਦਾ ਵਾਸ਼ਿੰਗ ਦਾ ਕੰਮ ਹੈ, ਬਹੁਤ ਸੋਹਣਾ ਕੰਮ ਹੈ। ਆਹ ਬਾਈ ਨੇ ਇੱਕ ਟਰੈਕਟਰ ਧੋਇਆ ਹੈ, ਇਹਦੀ ਪਹਿਲਾਂ ਵਾਲੀ ਵੀਡੀਓ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਪਾ ਦਾਂਗੇ। ਤੇ ਹੁਣ ਧੋਏ ਹੋਏ ਦੀ ਸੰਦੀਪ ਇੱਕ ਵਾਰੀ ਚੰਗੀ ਤਰ੍ਹਾਂ ਆਲੇ ਦੁਆਲੇ ਜਮਾਂ ਸਾਫ਼ ਐਨ, ਕਿਤੇ ਵੀ ਤੁਹਾਨੂੰ ਮਿੱਟੀ ਨਹੀਂ ਦਿਖੂਗੀ, ਐਨ ਚੰਗੀ ਤਰ੍ਹਾਂ ਦਿਖਾ ਦੇ ਚਾਰ ਚੁਫੇਰੇ ਤੋਂ। ਤੇ ਸਭ ਤੋਂ ਵੱਡੀ ਗੱਲ ਯਾਰ, ਜ਼ਿਮੀਂਦਾਰ ਪਰਿਵਾਰ ਤੋਂ ਨੇ, ਆਪਾਂ ਬਾਈ ਨੂੰ ਸਪੋਰਟ ਕਰਨਾ ਹੈ, ਠੀਕ ਹੈ ਨਾ? ਪੂਰਾ ਦੱਬ ਕੇ ਸਪੋਰਟ ਕਰਨਾ ਹੈ। ਸਪੋਰਟ ਦੇ ਵਿੱਚ ਕੀ ਹੈ, ਆਪਾਂ ਨੇ ਕੋਈ ਵੀ ਸਾਧਨ ਧਵਾਉਣਾ ਹੈ ਤਾਂ ਬਾਈ ਨੂੰ ਸੇਵਾ ਦਾ ਮੌਕਾ ਦੇਣਾ ਹੈ, ਠੀਕ ਹੈ ਨਾ? ਗੁਰਪ੍ਰੀਤ, ਇੱਕ ਗੱਲ ਹੋਰ ਬਾਈ, ਕਈ ਵਾਰੀ ਅਗਲਾ ਕਹਿ ਦਿੰਦਾ ਯਾਰ ਵੀ ਸਵੇਰੇ 5 ਵਜੇ, 6 ਵਜੇ, ਵੀ ਟਾਈਮ ਦੀ ਤਾਂ ਕੋਈ ਇਸ਼ੂ ਹੋਵੇ।
ਟਾਈਮਿੰਗ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਵੀਰੇ, ਚਾਹੇ ਕੋਈ ਸਾਨੂੰ ਕੋਈ ਚੱਕਰ ਨਹੀਂ। 5 ਵਜੇ ਆਉਣਾ 5 ਵਜੇ ਆ ਸਕਦਾ ਅਗਲਾ, 6 ਵਜੇ ਆਉਣਾ 6 ਵਜੇ ਆ ਸਕਦਾ।
ਠੀਕ ਹੈ ਨਾ।
ਤੇ ਰਾਤ ਨੂੰ ਅਸੀਂ 8-9 ਵਜੇ ਤੱਕ ਹੁੰਦੇ ਹਾਂ ਬਾਈ ਜੀ ਇੱਥੇ, 10 ਵੀ ਵੱਜ ਸਕਦੇ ਨੇ, ਕੋਈ ਚੱਕਰ ਨਹੀਂ ਸਾਨੂੰ। ਟਾਈਮ ਦਾ ਕੋਈ ਪ੍ਰੋਬਲਮ ਨਹੀਂ ਵੀਰੇ ਸਾਨੂੰ।
ਜਿਵੇਂ ਅੱਗੇ ਨਾ ਗੁਰਪ੍ਰੀਤ ਆਪਣਾ ਕੀ ਹੈ, ਵਿਆਹ ਦਾ ਸੀਜ਼ਨ ਚੱਲੂਗਾ ਅੱਗੇ, ਜਿਵੇਂ ਡੋਲੀ ਲਵਾਉਣੀ, ਅਗਲੇ ਨੇ ਕਹਿੰਦਾ ਬਸ ਸਵੇਰੇ ਪਾਣੀ ਮਰਵਾ ਲਾਂਗੇ ਯਾਰ, ਸਵੇਰੇ ਆਂਦਾ ਨਹੀਂ ਹੈਗਾ, ਉਹ ਚੀਜ਼ ਤਾਂ ਨਹੀਂ ਦਿੱਕਤ ਆਊਗੀ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਵੀਰੇ। ਨਹੀਂ, ਕੋਈ ਦਿੱਕਤ ਨਹੀਂ ਆਊਗੀ ਵੀਰੇ। ਅਸੀਂ 5 ਵਜੇ ਇੱਥੇ ਆ ਜਾਂਦੇ ਵੀਰੇ, ਤੇ ਸਰਦੀ ਦੇ ਟਾਈਮ ਘੰਟਾ ਲੇਟ ਹੋ ਸਕਦੇ ਹਾਂ ਵੀ 6 ਵਜੇ ਆ ਸਕਦੇ ਹਾਂ, ਵੀ 6 ਵਜੇ ਤੋਂ ਬਾਅਦ ਲੇਟ ਨਹੀਂ ਹੋਣਾ ਜੀ।
ਸ਼ਾਮ ਨੂੰ ਵੀ ਜਦੋਂ ਮਰਜ਼ੀ ਬਾਈ ਨੂੰ ਪਤਾ ਘੰਟਾ ਪਹਿਲਾਂ ਫੋਨ ਕਰ ਦਿਓ, ਘੰਟਾ ਪਹਿਲਾਂ ਫੋਨ ਕਰਕੇ ਆ ਜਾਓ ਬਾਈ ਨੂੰ, ਕੋਈ ਦਿੱਕਤ ਨਹੀਂ ਟਾਈਮ ਦੀ।
ਘੰਟਾ ਪਹਿਲਾਂ ਪਹਿਲਾਂ ਫੋਨ ਕਰ। ਹਾਂਜੀ, ਹਾਂ, ਰੇਟ ਜਾਇਜ਼ ਹੈ, ਬਾਜ਼ਾਰ 'ਚੋਂ ਇੱਕ ਵਾਰੀ ਬੰਦਾ ਟਰਾਈ ਕਰ ਲਿਓ, ਉਸ ਤੋਂ ਆਪਣੇ ਜਾਇਜ਼ ਰੇਟ ਨੇ ਬਾਈ ਜੀ, ਕੋਈ ਚੱਕਰ ਨਹੀਂ ਆਪਣੇ।
ਤੇ ਰੇਟ ਬਿਲਕੁਲ ਜਾਇਜ਼। ਬਾਜ਼ਾਰ 'ਚ ਟਰਾਈ ਮਾਰ ਕੇ ਉਹ ਤੋਂ ਬਾਅਦ ਆਵੇ ਬਾਈ ਲਵੇ, ਠੀਕ ਹੈ ਨਾ? ਜਾਇਜ਼ ਰੇਟ, ਜ਼ਿਮੀਂਦਾਰ ਪਰਿਵਾਰ ਦਾ ਮੁੰਡਾ, ਆਪਾਂ ਨੇ ਸਪੋਰਟ ਕਰਨਾ ਹੈ। ਲੋਕੇਸ਼ਨ ਤੁਹਾਨੂੰ ਦੁਬਾਰੇ ਦੱਸ ਦੇਣਾ, ਜਾਖਲ ਰੋਡ ਤੇ ਜਿਹੜਾ ਆਪਣਾ ਵੱਡਾ ਸਟੇਟ ਬੈਂਕ ਹੈ, ਉਹ ਤੋਂ ਤਿੰਨ ਦੁਕਾਨਾਂ ਪਹਿਲਾਂ ਹੈ। ਜਦੋਂ ਆਪਾਂ ਆਪਣੇ ਜਾਖਲ ਤੋਂ ਆ ਰਹੇ ਹਾਂ ਤੇ ਪਾਤੜਾਂ ਤੋਂ ਆ ਰਹੇ ਹਾਂ, ਜਾਂ ਵੱਡੇ ਸਟੇਟ ਬੈਂਕ ਤੋਂ ਤਿੰਨ ਦੁਕਾਨਾਂ ਛੱਡ ਕੇ ਅੱਗੇ ਬਾਈ ਦੀ ਦੁਕਾਨ ਹੈ। ਸਪੋਰਟ ਕਰਨਾ ਹੈ ਬਾਈ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਬਾਈ ਨੂੰ ਸਪੋਰਟ ਕਰਨਾ ਹੈ। ਧੰਨਵਾਦ।